ਕਸ਼ਮੀਰ ਪਹੁੰਚੇ ਗ੍ਰਹਿ ਮੰਤਰੀ ਰਾਜਨਾਥ ਸਿੰਘ ਨੇ ਕਿਹਾ ਕਿ ਪੈਲਟ ਗਨ ਦੇ ਵਿਕਲਪ ਦੇ ਤੌਰ ਤੇ ਪਾਵਰ ਸ਼ੈਲਜ਼ ਨੂੰ ਚੁਣਿਆ ਗਿਆ ਹੈ। ਉਮੀਦ ਹੈ ਕਿ ਇਸ ਨਾਲ ਕਿਸੇ ਨੂੰ ਨੁਕਸਾਨ ਨਹੀਂ ਆਵੇਗਾ, ਜਦਕਿ ਕੱਲ੍ਹ ਤੱਕ ਇੱਕ ਹਜ਼ਾਰ ਤੋਂ ਵੱਧ ਪਾਵਰ ਸ਼ੈਲਜ਼ ਆ ਜਾਣਗੇ। ਆਲ ਪਾਰਟੀ ਡੈਲੀਗੇਸ਼ਨ ਨਾਲ ਦੋ ਦਿਨਾਂ ਕਸ਼ਮੀਰ ਦੌਰੇ ਤੇ ਗਏ ਰਾਜਨਾਥ ਸਿੰਘ ਨੇ ਕਿਹਾ ਕਿ ਕਸ਼ਮੀਰ ਤੇ ਗੱਲਬਾਤ ਲਈ ਸਾਡੇ ਦਰਵਾਜ਼ੇ ਹੀ ਨਹੀਂ ਬਲਕਿ ਰੌਸ਼ਨਦਾਨ ਵੀ ਖੁੱਲ੍ਹੇ ਨੇ। ਗ੍ਰਹਿ ਮੰਤਰੀ ਨੇ ਦੱਸਿਆ ਕਿ ਦੋ ਦਿਨਾਂ 'ਚ ਡੈਲੀਗੇਸ਼ਨ ਦੀ ਤੀਹ ਤੋਂ ਜ਼ਿਆਦਾ ਪ੍ਰਤੀਮੰਡਲਾਂ ਦੇ ਨਾਲ ਗੱਲਬਾਤ ਹੋਈ ਹੈ। ਇਸ ਦੇ ਇਲਾਵਾ ਰਾਜਨਾਥ ਸਿੰਘ ਨੇ ਕਿਹਾ ਕਿ ਡੈਲੀਗੇਸ਼ਨ ਕੁਝ ਹੁਰੀਅਤ ਦੇ ਨੇਤਾਵਾਂ ਨਾਲ ਗੱਲਬਾਤ ਲਈ ਗਿਆ ਸੀ, ਪਰ ਉਹਨਾਂ ਕੋਈ ਗੱਲਬਾਤ ਨਹੀਂ ਕੀਤੀ। ਉਹ ਲੋਕ ਇਨਸਾਨੀਅਤ ਅਤੇ ਕਸ਼ਮੀਰੀਅਤ ਵਿੱਚ ਯਕੀਨ ਨਹੀਂ ਰੱਖਦੇ। ਬਸਪਾ ਸੁਪਰੀਮੋ ਮਾਇਆਵਤੀ ਤੇ ਟਿੱਪਣੀ ਕਰ ਜੇਲ੍ਹ ਦੀ ਹਵਾ ਖਾ ਚੁੱਕੇ ਬੀਜੇਪੀ ਤੋਂ ਕੱਢੇ ਗਏ ਦਇਆ ਸ਼ੰਕਰ ਦੀ ਇੱਕ ਵਾਰ ਫਿਰ ਜ਼ੁਬਾਨ ਫਿਸਲੀ ਹੈ ਅਤੇ ਉਹਨਾਂ ਮਾਇਆਵਤੀ ਦੀ ਤੁਲਨਾ ਕੁੱਤੇ ਨਾਲ ਕਰ ਦਿੱਤੀ। ਦਇਆ ਸ਼ੰਕਰ ਨੇ ਕਿਹਾ, ਮਾਇਆਵਤੀ ਉਸ ਕੁੱਤੇ ਵਰਗੀ ਹੈ ਜੋ ਗਲੀ ਵਿੱਚ ਗੱਡੀ ਜਾਣ ਤੇ ਉਸ ਦੇ ਪਿੱਛੇ ਦੌੜਦਾ ਹੈ ਅਤੇ ਜਦੋਂ ਹੀ ਬ੍ਰੇਕ ਲੱਗਦੀ ਹੈ ਤਾਂ ਕੁੱਤਾ ਪਿੱਛੇ ਭੱਜ ਜਾਂਦਾ ਹੈ। ਇਸ ਬਿਆਨ ਤੇ ਵਿਵਾਦ ਦੇ ਡਰ ਤੋਂ ਮਾਮਲਾ ਸੰਭਾਲਦੇ ਹੋਏ ਦਇਆ ਸ਼ੰਕਰ ਬਿਆਨ ਤੋਂ ਪਲਟ ਗਏ। ਆਪਣੀ ਸਫਾਈ 'ਚ ਦਇਆ ਸ਼ੰਕਰ ਨੇ ਕਿਹਾ ਕਿ ਅਸੀਂ ਮਾਇਆਵਤੀ ਨੂੰ ਕੁੱਤਾ ਨਹੀਂ ਕਿਹਾ, ਬਲਕਿ ਉਹਨਾਂ ਦੇ ਨੇਤਾ ਸਾਨੂੰ ਕੁੱਤਾ ਕਹਿੰਦੇ ਨੇ। ਕਾਂਗਰਸ ਦੇ ਵੱਡੇ ਲੀਡਰਾਂ ਨੇ ਰਾਜਘਾਟ ਤੇ ਮੌਨ ਪ੍ਰਦਰਸ਼ਨ ਕਰ ਆਪ ਲੀਡਰ ਆਸ਼ੂਤੋਸ਼ ਅਤੇ ਆਮ ਆਦਮੀ ਪਾਰਟੀ ਦੇ ਲੀਡਰਾਂ ਲਈ ਅਕਲ ਦੀ ਕਾਮਨਾ ਕੀਤੀ। ਕਾਂਗਰਸ ਲੀਡਰ ਅਜੇ ਮਾਕਨ ਨੇ ਕਿਹਾ ਕਿ ਅਸੀਂ ਅੱਜ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ ਅਕਲ ਲਈ ਰਾਜਘਾਟ ਤੇ ਮੌਨ ਪ੍ਰਦਰਸ਼ਨ ਕੀਤਾ ਹੈ। ਜਿਸ ਦਾ ਆਸ਼ੂਤੋਸ਼ ਨੇ ਆਪਣੇ ਬਲੌਗ 'ਚ ਗਾਂਧੀ ਜੀ ਸਮੇਤ ਹੋਰ ਮਹਾਂਪੁਰਸ਼ਾਂ ਦੀ ਤੁਲਨਾ ਸੰਦੀਪ ਤੇ ਕਾਂਡ ਨਾਲ ਕੀਤੀ, ਉਹ ਬਹੁਤ ਨਿੰਦਣਯੋਗ ਹੈ। ਦਰਅਸਲ ਆਸ਼ੂਤੋਸ਼ ਨੇ ਇੱਕ ਚੈਨਲ ਲਈ ਲਿਖੇ ਬਲੌਗ 'ਚ ਸੰਦੀਪ ਕੁਮਾਰ ਦਾ ਬਚਾਅ ਕਰਦਿਆਂ ਮਹਾਤਮਾ ਗਾਂਧੀ, ਜਵਾਹਰ ਲਾਲ ਨਹਿਰੂ, ਰਾਮ ਮਨੋਹਰ ਲੋਹੀਆ, ਅਟਲ ਬਿਹਾਰੀ ਵਾਜਪਾਈ ਤੇ ਜਾਰਜ ਫਰਨਾਂਡਿਸ ਦੇ ਰਿਸ਼ਤਿਆਂ ਦੀ ਉਦਾਹਰਨ ਵੀ ਦਿੱਤੀ ਸੀ। ਆਸ਼ੂਤੋਸ਼ ਨੇ ਲਿਖਿਆ, ਜਵਾਹਰ ਲਾਲ ਨਹਿਰੂ ਦੇ ਕਈ ਔਰਤਾਂ ਨਾਲ ਕਥਿਤ ਅਫੇਅਰ ਦੀ ਚਰਚਾ ਰਹੀ, ਪਰ ਉਹਨਾਂ ਦਾ ਰਾਜਨੀਤਿਕ ਸਫ਼ਰ ਬਰਬਾਦ ਨਹੀਂ ਹੋਇਆ। ਸੈਕਸ ਸਕੈਂਡਲ 'ਚ ਫਸੇ ਦਿੱਲੀ ਸਰਕਾਰ ਦੇ ਸਾਬਕਾ ਮੰਤਰੀ ਸੰਦੀਪ ਕੁਮਾਰ ਦੇ ਸਾਬਕਾ ਸਕੱਤਰ ਪ੍ਰਵੀਨ ਕੁਮਾਰ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ। ਸੰਦੀਪ ਨੇ ਪ੍ਰਵੀਨ ਤੇ ਵੀਡੀਓ ਕਲਿੱਪ ਆਪਣੇ ਮੋਬਾਈਲ 'ਚ ਲੈਣ ਦਾ ਇਲਜ਼ਾਮ ਲਗਾਇਆ ਸੀ। ਸੰਦੀਪ ਦਾ ਕਹਿਣਾ ਸੀ ਕਿ ਉਕਤ ਸ਼ਖਸ ਉਸ ਨੂੰ ਬਲੈਕਮੇਲ ਕਰ ਵੀਹ ਲੱਖ ਰੁਪਏ ਦੀ ਮੰਗ ਕਰ ਰਿਹਾ ਸੀ। ਕਾਂਗਰਸ ਉਪ ਪ੍ਰਧਾਨ ਰਾਹੁਲ ਗਾਂਧੀ ਕਿਸਾਨਾਂ ਨਾਲ ਮੰਜੇ ਤੇ ਚਰਚਾ ਕਰਨਗੇ। ਉਹ ਕੱਲ੍ਹ ਤੋਂ ਯੂਪੀ ਦੇ ਦੇਵਰੀਆ ਤੋਂ ਕਿਸਾਨ ਯਾਤਰਾ ਸ਼ੁਰੂ ਕਰਨਗੇ। ਇਸ ਦੇ ਲਈ ਪਾਰਟੀ ਨੇ ਸਾਰੇ ਪ੍ਰਬੰਧ ਮੁਕੰਮਲ ਕਰ ਲਏ ਨੇ। ਰਾਹੁਲ ਦੀ ਪੰਚਾਇਤ ਲਈ ਦੋ ਸੌ ਮੰਜੇ ਵੀ ਲਗਾ ਦਿੱਤੇ ਗਏ ਨੇ। ਦੇਵਰੀਆ ਦੇ ਰੁਦਰਪੁਰ ਵਿਧਾਨ ਸਭਾ ਹਲਕੇ ਦੇ ਪਿੰਡ ਪਚਲੜੀ 'ਚ ਰਾਹੁਲ ਦੀ ਪੰਚਾਇਤ ਲਈ ਪ੍ਰਬੰਧ ਕੀਤੇ ਗਏ ਨੇ। ਯੂਪੀ ਦੇ ਡੀਜੀਪੀ ਜਾਵੀਦ ਅਹਿਮਦ ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਿਆ। ਇਸ ਵੀਡੀਓ 'ਚ ਜਾਵੀਦ ਅਹਿਮਦ ਟੇਜ਼ਰ ਗਨ ਖੁਦ ਤੇ ਚਲਵਾਉਂਦੇ ਦਿਖ ਰਹੇ ਨੇ। ਗੋਲੀ ਲੱਗਣ ਮਗਰੋਂ ਅਹਿਮਦ ਥੋੜੀ ਦੇਰ ਲਈ ਬੇਹੋਸ਼ ਵੀ ਹੋ ਗਏ, ਪਰ ਫਿਰ ਸਭ ਕੁਝ ਸਧਾਰਨ ਹੋ ਗਿਆ। ਦਰਅਸਲ ਡੀਜੀਪੀ ਆਫਿਸ 'ਚ ਟੇਜ਼ਰ ਗਨ ਦੇ ਇਸਤੇਮਾਲ ਸੰਬੰਧੀ ਮੀਟਿੰਗ ਸੀ। ਡੀਜੀਪੀ ਗਨ ਦੇ ਪ੍ਰਭਾਵ ਬਾਰੇ ਜਾਣਨਾ ਚਾਹੁੰਦੇ ਸੀ। ਅੱਜ ਤੋਂ ਗਣੇਸ਼ ਉਤਸਵ ਸ਼ੁਰੂ ਹੋ ਗਿਆ। ਦੇਸ਼ ਭਰ ਦੇ ਮੰਦਰਾਂ 'ਚ ਗਣੇਸ਼ ਜੀ ਦੀ ਪੂਜਾ ਲਈ ਭਗਤਾਂ ਦਾ ਤਾਂਤਾ ਲੱਗਿਆ ਹੋਇਆ ਹੈ। ਅੱਜ ਕਈ ਲੋਕਾਂ ਨੇ ਘਰਾਂ 'ਚ ਗਣੇਸ਼ ਜੀ ਦੀ ਮੂਰਤੀ ਸਥਾਪਿਤ ਕੀਤੀ ਹੈ, ਜਿਨ੍ਹਾਂ ਦੀ ਦਸ ਦਿਨ ਤੱਕ ਪੂਜਾ ਮਗਰੋਂ ਗਿਆਰ੍ਹਵੇਂ ਦਿਨ ਵਿਸਰਜਨ ਕੀਤਾ ਜਾਏਗਾ।